ਭਾਜਪਾ ਨੂੰ ਗਲਤਫਹਿਮੀ ਹੋ ਗਈ, ਕੇਜਰੀਵਾਲ ਨੂੰ ਅੰਦਰ ਕਰ ਦੋ, ਆਮ ਆਦਮੀ ਪਾਰਟੀ ਖਤਮ ਹੋ ਜੂ। ਇਹਨਾਂ ਨੂੰ ਇਹ ਨਹੀਂ ਪਤਾ ਕਿ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਦਾ ਨਾਂ ਨਹੀਂ, ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਂ ਹੈ। ਤੁਸੀਂ ਬੰਦੇ ਨੂੰ ਫੜ ਕੇ ਤਾਂ ਅੰਦਰ ਕਰ ਦੋਗੇ, ਸੋਚ ਨੂੰ ਕਿਵੇਂ ਕੈਦ ਕਰੋਗੇ, ਸੋਚ ਨੂੰ ਕਿਵੇਂ ਕੈਦ ਕਰੋਗੇ? ਤੇ ਨਾਲ ਇਹ ਵੀ ਨਹੀਂ ਪਤਾ ਕਿ ਪਾਰਟੀ ਪੰਜਾਬ 'ਚ ਹੈ ਤੇ ਪੰਜਾਬ ਦਰਿਆਵਾਂ ਦੀ ਧਰਤੀ ਹੈ ਤੇ ਦਰਿਆਵਾਂ ਨੂੰ ਕੋਈ ਨੱਕੇ ਨਹੀਂ ਲਾ ਸਕਦਾ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਆ। ਜਿਸ ਤਰ੍ਹਾਂ ਡਾਕਟਰ ਸੰਦੀਪ ਪਾਠਕ ਜੀ ਨੇ ਦੱਸਿਆ, ਅਸੀਂ ਬੜੀਆਂ ਲੜਾਈਆਂ ਲੜੀਆਂ, ਸਾਡੇ ਪੁਰਖਿਆਂ ਨੇ ਮਜਲੂਮਾਂ ਦੇ ਹੱਕ 'ਚ ਬਹੁਤ ਲੜਾਈਆਂ ਲੜੀਆਂ, ਜ਼ੁਲਮਾਂ ਦੇ ਖਿਲਾਫ ਸਰਬੰਸ ਵਾਰੇ ਹੋਏ ਨੇ। ਅਸੀਂ ਉਹ ਲੋਕ ਹਾਂ, ਅਸੀਂ ਸ਼ਹੀਦ ਆਜ਼ਮ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਹੋਰਾਂ ਦੇ ਵਾਰਸ ਹਾਂ। ਆ ਨਾਲ ਹੀ ਢੁੱਡੀਕੇ ਧਰਤੀ ਹੈ ਲਾਲਾ ਲਾਜਪਤ ਰਾਏ ਦੀ। ਅਸੀਂ ਉਹ ਹਾਂ ਜਿਹੜੇ ਵੱਡੀਆਂ ਵੱਡੀਆਂ ਤਾਕਤਾਂ ਨਾਲ ਕੱਲੇ ਨਾਅਰਿਆਂ ਨਾਲ ਹੀ, ਕੱਲੀ ਮੁੱਠੀ ਬੰਦ ਕਰਕੇ ਲੜ ਸਕਦੇ ਹਾਂ ਤੇ ਉਹਨਾਂ ਨੂੰ ਵਾਪਸ ਭੇਜ ਸਕਦੇ ਹਾਂ ਕਿ ਸਾਡਾ ਮੁਲਕ ਛੱਡ ਕੇ ਜਾਓ। ਸੋ ਗਲਤਫਹਿਮੀ ਚ ਨੇ ਇਹ ਬੀਜੇਪੀ ਵਾਲੇ ਕਿ ਉਹ ਕਿਸੇ ਬੰਦੇ ਨੂੰ ਕੈਦ ਕਰ ਲੈਣਗੇ। ਅਰਵਿੰਦ ਕੇਜਰੀਵਾਲ ਜੀ ਨੇ ਅੰਦੋਲਨ ਚੋਂ ਪਾਰਟੀ ਕੱਢੀ ਹੈ, ਅੰਦੋਲਨ ਚੋਂ। ਇੱਕ ਅਰਵਿੰਦ ਕੇਜਰੀਵਾਲ ਬੰਦਾ ਐਸਾ ਹੈ ਜਿਹਨੇ ਕਿਹਾ ਯਾਰ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਕਿਉਂ ਨਹੀਂ ਚੇਅਰਮੈਨ ਬਣਾਇਆ ਜਾ ਸਕਦਾ, ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਕਿਉਂ ਨਹੀਂ ਟਿਕਟਾਂ ਮਿਲ ਸਕਦੀਆਂ, ਆਮ ਲੋਕਾਂ ਦੇ ਧੀਆਂ ਪੁੱਤ ਉਹ ਕਿਉਂ ਨਹੀਂ ਵੱਡੇ ਵੱਡੇ ਅਹੁਦਿਆਂ ਤੇ ਬੈਠ ਸਕਦੇ। ਇਹਨਾਂ ਨੇ ਠੇਕਾ ਲੈ ਲਿਆ ਕਿ ਇਹਨਾਂ ਦੀ ਪੁੱਤ ਭਤੀਜੇ ਸਾਲੇ ਜੀਜੇ ਇਹੀ ਚੱਲਣਗੇ, ਐਂ ਥੋੜੀ ਚੱਲੂਗਾ। ਉੱਥੋਂ ਸ਼ੁਰੂ ਹੋਇਆ ਕੰਮ ਦਿੱਲੀ ਤੋਂ, ਉਹੀ ਆਵਾਜ਼ ਪਹੁੰਚੀ ਪੰਜਾਬ। ਅੱਜ ਪੰਜਾਬ ਦੇ ਵਿੱਚ ਬਾਨਵੇਂ ਐਮਐਲਏ ਹੈ, ਬਾਨਵੇਂ ਚੋਂ ਅੱਸੀ ਪਹਿਲੀ ਵਾਰ ਜਿੱਤੇ ਹੋਏ ਹੈ, ਅੱਸੀ, ਔਰ ਆਮ ਲੋਕਾਂ ਦੇ ਧੀਆਂ ਪੁੱਤ ਹੈ। ਆਮ ਲੋਕ ਆਹੀ ਤਾਂ ਇਹਨਾਂ ਨੂੰ ਪੰਗਾ ਹੈ, ਆ ਵਿਰੋਧੀ ਪਾਰਟੀ ਨੂੰ ਇਹੀ ਸਿਆਪਾ ਹੈ ਕਿ ਯਾਰ ਆਮ ਲੋਕਾਂ ਦੇ ਧੀਆਂ ਪੁੱਤ ਇੱਥੇ ਆ ਕੇ ਕਿਉਂ ਬਹਿ ਗਏ। ਸੁਲਤਾਨਪੁਰ ਲੋਧੀ ਦਾ ਇੱਕ ਰੇਹੜੀ ਲਾਉਣ ਵਾਲਾ, ਸਬਜ਼ੀ ਦੀ ਰੇਹੜੀ ਲਾਉਣ ਵਾਲੇ ਨੂੰ ਅਚਾਨਕ ਅਖਬਾਰਾਂ ਤੇ ਟੀਵੀ ਵਾਲੇ ਆ ਗਏ। ਉਹਨੇ ਆਖਿਆ ਕਿਤੇ ਮੇਰੀ ਰੇਹੜੀ ਤੋਂ ਕੋਈ ਗਲਤ ਸੌਦਾ ਨਾ ਵਿਕ ਗਿਆ ਹੋਵੇ। ਉਹ ਕਹਿੰਦੇ ਦੱਸੋ, ਕਹਿੰਦਾ ਤੁਹਾਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਤਾ, ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਮੈਨੂੰ ਲਾਤਾ? ਹਾਂਜੀ, ਆਮ ਆਦਮੀ ਪਾਰਟੀ ਨੇ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਤਾ ਤੁਹਾਨੂੰ, ਤੇ ਕਦੋਂ ਅਹੁਦਾ ਸੰਭਾਲੋਗੇ? ਉਹ ਕਹਿੰਦਾ ਮੈਂ ਪੂਰੇ ਦਿਨ ਦੀ ਸਬਜ਼ੀ ਲੈ ਕੇ ਆਇਆ ਸੀ, ਅੱਜ ਤਾਂ ਵੇਚ ਲੈਣ ਦੋ ਯਾਰ ਪੂਰੀ ਫਿਰ ਮੈਨੂੰ। ਤੇ ਇਹ ਆਮ ਆਦਮੀ ਪਾਰਟੀ ਹੈ ਜਿਹੜੀ ਮਿਹਨਤ ਕਰਨ ਵਾਲੇ ਵਲੰਟੀਅਰ ਨੂੰ ਆਪ ਘਰੋਂ ਚੱਕ ਲਿਆਉਂਦੀ ਹੈ। ਫਿਕਰ ਨਾ ਕਰਿਓ, ਆਊਗੀ ਵਾਰੀ ਸਭ ਦੀ, ਦੇਰ ਸਵੇਰ ਹੋ ਸਕਦੀ ਹੈ। ਮੈਨੂੰ ਸਾਰਾ ਪਤਾ ਹੈ, ਮੈਨੂੰ ਸਾਰਾ ਪਤਾ ਹੈ ਕਿ ਕਿਹੜੇ ਮੁੰਡੇ ਮੋਟਰਸਾਈਕਲਾਂ 'ਚ ਆਪਦਾ ਤੇਲ ਪਵਾ ਕੇ ਗੱਡੀ ਦੇ ਮੂਹਰੇ ਮੇਰੀ ਦੇ ਖੜਦੇ ਰਹੇ ਹੈ ਤੇ ਗੱਡੀਆਂ ਚਲਾਉਂਦੇ ਰਹੇ ਹੈ, ਮੈਨੂੰ ਹਾਰ ਪਾਉਂਦੇ ਰਹੇ ਹੈ। ਬਸ ਥੋੜਾ ਜਿਹਾ, ਕਿਉਂਕਿ ਕੰਟਰੋਲ ਕਰਨ 'ਚ ਟਾਈਮ ਲੱਗ ਜਾਂਦਾ, ਸੱਤਰ ਸਾਲ ਪੁਰਾਣਾ ਤਾਣਾ ਬਾਣਾ ਸੀ, ਬਸ ਤੁਸੀਂ ਥੋੜਾ ਜਿਹਾ ਟਾਈਮ ਹੋਰ ਦੇ ਦਿਓ। ਕਈਆਂ ਤਾਂ ਬਹੁਤਿਆਂ ਨੂੰ ਤਾਂ ਲੱਗ ਗਈਆਂ, ਮਿਲ ਗਈਆਂ ਜ਼ਿੰਮੇਵਾਰੀਆਂ, ਸੰਗਠਨ 'ਚ ਵੀ ਮਿਲਣਗੀਆਂ, ਸਰਕਾਰ 'ਚ ਵੀ ਮਿਲਣਗੀਆਂ। ਸਰਕਾਰਾਂ ਕੋਲੇ ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਆ, ਅਹੁਦੇ ਨਹੀਂ ਮੁੱਕਦੇ ਹੁੰਦੇ। ਇੰਨੇ ਅਹੁਦੇ ਪਏ ਆ ਸਰਕਾਰਾਂ ਕੋਲੇ। ਉਹ ਕਹਿੰਦੇ ਕੇਜਰੀਵਾਲ ਨੂੰ ਅੰਦਰ ਕਰ ਲਾਂਗੇ, ਮੋਦੀ ਕਹਿੰਦਾ ਕੇਜਰੀਵਾਲ ਨੂੰ ਅੰਦਰ ਕਰਕੇ ਅਸੀਂ ਖਤਮ ਕਰ ਦਾਂਗੇ ਪਾਰਟੀ ਨੂੰ। ਐ ਪਾਰਟੀਆਂ ਖਤਮ ਹੁੰਦੀਆਂ? ਉਹ ਹੋਰ ਹੋਣਗੇ, ਉਹ ਹੋਰ ਹੋਣਗੇ ਜਿਹੜੇ ਤੂਫਾਨਾਂ ਤੋਂ ਡਰ ਗਏ। ਅਸੀਂ ਤਾਂ ਜੰਮੇ ਹੀ ਹਨੇਰੀਆਂ 'ਚ ਹੋਏ ਆ, ਸਾਨੂੰ ਕੀ ਡਰਾਉਂਦੇ ਹੋ ਤੁਸੀਂ? ਅਸੀਂ ਡਰਦੇ ਨਹੀਂ ਹੈਗੇ। ਔਰ ਇੱਕ ਗੱਲ ਹੋਰ ਦੱਸ ਦਿੰਨੇ ਆ, ਆ ਪਰਸੋਂ ਸੰਜੇ ਸਿੰਘ ਹੋਰੀ ਬਾਹਰ ਆਏ ਆ ਔਰ ਪ੍ਰਮਾਤਮਾ ਨੇ ਜੋ ਜੋ ਹਾਲਾਤ ਬਣਾਤੇ, ਹੁਣ ਹੁਣ ਡਰੇ ਪਏ ਨੇ। ਕਹਿੰਦੇ ਯਾਰ ਕਿਹੜੇ ਮੌਕੇ ਤੇ ਪੰਗਾ ਲੈ ਲਿਆ ਇਹਨਾਂ ਨਾਲ। ਹੋਰ ਬਾਕੀਆਂ ਨੂੰ ਅੰਦਰ ਕਰ ਦਿੰਦੇ ਸੀ, ਉਹ ਪਾਰਟੀਆਂ ਚੁੱਪ ਕਰਕੇ ਸਹਿ ਲੈਂਦੀਆਂ ਸੀ, ਪਰ ਆਪਾਂ ਹੈਗੇ ਹੋਰ ਮਿੱਟੀ ਦੇ ਬਣੇ ਹੋਏ। ਸੋ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਆਹ ਕੰਮ ਹੋ ਗਿਆ, ਇਸ ਵਕਤ ਲੱਗੇ ਪਏ ਨੇ ਵੀ ਕਿਵੇਂ ਨਾ ਕਿਵੇਂ ਡੈਮੇਜ ਕੰਟਰੋਲ ਕਰੀਏ ਜਾਂ ਕੀ ਕਰੀਏ। ਪਰ ਜੋ ਮਰਜ਼ੀ ਹੋ ਜੇ, ਸੰਕਟ ਦਾ ਮੌਕਾ, ਗੱਲ ਮੇਰੀ ਧਿਆਨ ਨਾਲ ਸੁਣ ਲਿਓ, ਮਾੜਾ ਮੌਕਾ, ਮਾੜਾ ਵਕਤ ਜਾਂ ਸੰਕਟ ਦਾ ਮੌਕਾ ਇੱਕ ਕੰਮ ਬਹੁਤ ਵਧੀਆ ਕਰ ਦਿੰਦਾ ਹੈ, ਉਹ ਤੁਹਾਡੀ ਵਫਾਦਾਰੀ ਦੀ ਪਛਾਣ ਕਰਾ ਦਿੰਦਾ ਹੈ। ਜਿਹੜੇ ਜਿਹੜੇ ਸੰਕਟ ਦੇ ਮੌਕੇ ਛੱਡ ਕੇ ਤੁਰ ਜਾਂਦੇ ਨੇ, ਇਹਦਾ ਮਤਲਬ ਉਹ ਕਿਸੇ ਸਵਾਰਥ ਨੂੰ ਆਏ ਸੀ, ਉਹ ਸੰਕਟ ਦੇ ਮੌਕੇ ਸਾਥ ਨਹੀਂ ਦੇ ਸਕੇ। ਜਿਹੜੇ ਸੰਕਟ ਦੇ ਮੌਕੇ ਖੜ ਜਾਂਦੇ ਨੇ, ਇਹਦਾ ਮਤਲਬ ਉਹ ਬੰਦੇ ਅਸਲੀ ਨੇ, ਆਰਗੈਨਿਕ ਨੇ, ਉਹ ਵਫਾਦਾਰ ਨੇ, ਉਹ ਖੜਨਗੇ ਨਾਲ। ਤੁਸੀਂ ਤਾਂ ਦੋ ਤਿੰਨ ਵਾਰੀ ਤੁਹਾਡੇ ਤਾਂ ਇਹ ਟੈਸਟ ਤਾਂ ਹੋ ਚੁੱਕੇ ਨੇ ਤੇ ਤੁਸੀਂ ਨਾਲ ਖੜੇ ਹੋ ਹਰ ਵਕਤ।